ਨੈਸ਼ਨਲ, ਇੰਟਰਨੈਸ਼ਨਲ, ਬਾਲੀਵੁੱਡ ਤੇ ਪੰਜਾਬ ਨਾਲ ਜੁੜੀ ਹਰ ਖਬਰ ਪੰਜਾਬੀ ਵਿੱਚ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ ਤਾਂ ਜੋ ਤੁਹਾਨੂੰ ਹਰ ਨੋਟੀਫਿਕੇਸ਼ਨ ਮਿਲ ਜਾਵੇ।
ਕਿਸਾਨਾਂ ਨੂੰ ਆਤਮ ਹੱਤਿਆਵਾਂ ਵਾਲੇ ਪਾਸੇ ਤੋਰਨ ਦੇ ਵਿੱਚ ਬਲਦੀ 'ਚ ਘਿਓ ਦਾ ਕੰਮ ਕਰ ਰਹੇ ਹੋ। ਲਿਸਨ ਮੀ ਬ੍ਰਦਰ, ਪਹਿਲਾਂ ਮੈਨੂੰ ਪੂਰੀ ਕਰਨ ਦਿਓ। ਮੇਰੀ ਕੰਪਨੀ, ਮੇਰੀ ਫਰਮ ਦਾ ਅਕਾਊਂਟ ਬੈਂਸ ਲਾਇਰ ਲਿਮਟਿਡ ਦਾ SBI ਦੇ ਨਾਲ। ਮੈਂ ਤੁਹਾਨੂੰ ਲੁਧਿਆਣੇ ਸ਼ਹਿਰ ਦੇ ਡਿਫਾਲਟਰ NPA ਹੋਏ ਅਕਾਊਂਟ ਇੰਡਸਟਰੀ ਲਿਸਟਾਂ ਦੇ, ਜਿਨ੍ਹਾਂ ਦੇ ਉੱਤੇ ਕਰੋੜਾਂ ਅਰਬਾਂ ਰੁਪਈਆ ਖੜਾ, ਮੈਂ ਤੁਹਾਨੂੰ ਉਹ ਦਿਖਾ ਦਿੰਦਾ। ਕਦੇ ਉਸ ਇੰਡਸਟਰੀ ਲਿਸਟ ਦੀ ਫੋਟੋ ਲਾਈ ਤੁਸੀਂ? ਇਹ ਬ੍ਰਦਰ ਡੈਫਾਮੇਸ਼ਨ ਆ, ਕੋਈ ਜਾਵੇ ਨਾ ਜਾਵੇ, ਮੈਂ ਡੈਫਾਮੇਸ਼ਨ ਜ਼ਰੂਰ ਫਾਈਲ ਕਰਾਂਗਾ। ਤੁਹਾਡੇ ਕੋਲ ਕੀ ਰਾਈਟ ਆ ਵੀ ਤੁਸੀਂ ਕਿਸੇ ਬੰਦੇ ਨੂੰ ਸਮਾਜਿਕ ਤੌਰ ਤੇ ਜਲੀਲ ਕਰੋ? Have you any right? ਕਿਹੜੀ ਪਾਵਰ ਆ ਤੁਹਾਡੇ ਕੋਲੇ, ਮੈਨੂੰ ਦੱਸੋ। ਤੁਸੀਂ ਇਹ ਫੋਟੋਆਂ ਨੋਟਿਸ ਬੋਰਡ ਤੇ ਲਾ ਕੇ ਮਤਲਬ ਰਿਕਵਰੀ ਹੋ ਗਈ ਤੁਹਾਡੀ? ਤੁਸੀਂ ਰਿਕਵਰੀ ਵਾਲੇ ਪਾਸੇ ਨਹੀਂ, ਤੁਸੀਂ ਇਸ ਪਾਸੇ ਤੁਰ ਪਏ ਵੀ ਜਿਹੜੇ ਕਿਸਾਨ ਉਹਨਾਂ ਨੂੰ ਅਸੀਂ ਧੱਕ ਦਈਏ ਫੜ ਕੇ ਆਤਮ ਹੱਤਿਆ ਨੂੰ, ਸਲਫਾਸ ਖਾਣ ਜਾਂ ਗਲ 'ਚ ਰੱਸੀ ਪਾਉਣ। ਮੁੱਖ ਮੰਤਰੀ ਨੇ ਵਿਧਾਨ ਸਭਾ ਦੇ ਵਿੱਚ ਅਨਾਉਂਸਮੈਂਟ ਕੀਤੀ, ਕਮ ਸੇ ਕਮ ਇੰਤਜ਼ਾਰ ਕਰ ਲਓ ਨੋਟੀਫਿਕੇਸ਼ਨ ਦਾ। ਅਕਲ ਕਰ ਲਓ ਸਰ, ਅਕਲ ਕਰ ਲਓ। ਕਿਉਂ ਤੁਸੀਂ ਉਜਾੜਨ ਤੇ ਤੁਲੇ ਹੋਏ ਹੋ ਕਿਸਾਨੀ ਨੂੰ? ਮੈਂ ਕਹਿੰਦਾ ਲਿਆਓ, ਮੈਂ ਤੁਹਾਨੂੰ ਇੱਕ ਨਹੀਂ ਸੈਂਕੜੇ ਲੁਧਿਆਣੇ ਦੇ ਇੰਡਸਟਰੀ ਲਿਸਟ ਦਿਖਾ ਦਿੰਦਾ, ਸੈਂਕੜੇ, ਜਿਨ੍ਹਾਂ ਦਾ ਕਰੋੜਾਂ ਰੁਪਈਆ NPA account ਹੋਏ ਹੋਏ ਆ। ਲਾਓ ਕਿਸੇ ਦੀ ਫੋਟੋ। ਇਹ ਤਾਂ ਇਹੀ ਹੋ ਗਿਆ ਨਾ ਵੀ ਕਿਸਾਨ ਜਿਹੜਾ ਗਰੀਬ ਆ ਤੇ ਉਹ ਬੋਲ ਨਹੀਂ ਸਕਦਾ, ਤੇ ਆਪਾਂ ਉਹਦੇ ਤੇ ਗਾਜ ਸੁੱਟਣੀ ਹੈ। ਆ ਲਓ ਕਰੋ, ਪਾਓ ਇਹਨਾਂ ਨੂੰ।
ਹਾਂਜੀ ਸਰ, ਕਰਵਾ ਰਹੇ ਹਾਂ।
ਬਾਹਰ ਵਾਲੀਆਂ ਵੀ ਉਤਾਰੋ ਅੱਜ।
300।
ਸਰ ਮੈਂ ਰਹਿਣਾ ਕੁਛ ਨਹੀਂ, thank you very much. ਬਾਹਰ ਵਾਲੀਆਂ ਵੀ ਆਓ ਨਾਲ ਆ ਕੇ, ਤੁਹਾਡਾ ਆਰਡਰ ਸੀ ਤੇ ਲਹਾਓ ਆ ਕੇ, ਤਾਂ ਕਿ ਬਾਕੀ ਬੈਂਕ ਮੈਨੇਜਰ ਨੂੰ ਇੱਕ ਸੀਖ ਜਾਣੀ ਚਾਹੀਦੀ। ਆਓ ਨਾਲ। ਲੈ ਗਈਆਂ ਸਾਰੀਆਂ ਇੱਥੋਂ? ਹਾਂ, ਆਓ ਸਰ ਇੱਧਰ ਆਓ ਨਾਲ, ਜਿਹੜਾ ਬਾਹਰ ਲਾਇਆ ਸਮਾਜਿਕ। ਵੈਰੀ ਬੈਡ ਜੀ, ਵੈਰੀ ਬੈਡ। ਮੁੱਖ ਮੰਤਰੀ ਛੱਡੋ ਪਰੇ, ਤੁਸੀਂ ਕਿਉਂ ਏਦਾਂ ਦੀ ਗੱਲ ਕਰਦੇ ਹੋ?
ਠੀਕ ਹੈ, ਆਪ ਇਹਦੇ ਥੋੜੇ ਆਲੂ ਠੀਕ ਹੈ,
ਤੁਹਾਨੂੰ ਤਾਂ ਵੱਧ ਇਹਨਾਂ ਨਾਲ ਸੀਖ ਚਾਹੀਦੀ ਹੈ, ਹਮਦਰਦੀ ਚਾਹੀਦੀ ਹੈ ਤੁਹਾਨੂੰ।
ਸਰ, ਅਸੀਂ ਤੁਹਾਡਾ ਇੰਨਾ ਰਿਸਪੈਕਟ ਕਰਦੇ ਹਾਂ ਨਾ, ਤੁਸੀਂ ਨਾ ਉਹ ਕਿਸਾਨ ਨੂੰ ਜਿਉਂਦਾ ਰੱਖ ਲਈਏ, ਕੋਈ ਤਰੀਕਾ ਵਰਤ ਲਈਏ। ਮੈਂ ਗੱਲ ਸ਼ੁਰੂ ਕਰਨ ਲੱਗਿਆ, ਆਲ ਓਵਰ ਵਰਲਡ ਜਿੱਥੇ ਪੰਜਾਬੀ ਸਿੱਖ ਵਸਦੇ, ਮੈਂ ਅਪੀਲ ਕਰਨੀ ਵੀ ਯਾਰ ਆਪਾਂ ਇੰਨੇ ਪਾਸੇ ਲੱਖ ਕਰੋੜ ਰੁਪਈਆ ਵੀ ਦੇ ਨਹੀਂ ਸਕਦੇ, 80,000 ਕਰੋੜ ਦੇ ਨਹੀਂ ਸਕਦੇ, ਪਾਈਏ ਸਾਰੇ ਜਾਣੇ ਪੈਸੇ ਕਿਸਾਨ ਕਰੀਏ ਕਰਜ਼ਾ ਮੁਕਤ। ਸਰ ਕਰੂੰਗਾ, ਕਿਉਂ ਨਹੀਂ ਕਰੂੰਗਾ? ਮੈਂ ਇਸੇ ਕਿਉਂ ਆਇਆ, ਮੈਂ ਲਾਈਵ ਕਿਉਂ ਕਰਦਾ? ਮੈਂ ਇਸੇ ਕਰਕੇ ਕਰ ਰਿਹਾ ਵੀ ਬਾਕੀ ਬੈਂਕ ਮੈਨੇਜਰਾਂ ਨੂੰ ਰਸੀਦ ਦੇਣੀ ਚਾਹੀਦੀ ਆ ਜਾਂ ਜਿਹੜਾ ਤੁਹਾਡੇ ਕੋਲੇ ਕੋਈ ਹੈ ਹੀ ਨਹੀਂ ਗਾ, ਤੁਸੀਂ ਉਹਨੂੰ ਲਾਈ ਜਾਂਦੇ ਹੋ।
ਹੋਰ ਹੀ ਗੱਲ।
ਹਾਂ ਬੇਟਾ, ਫੋਟੋਆਂ ਲਾ ਪਹਿਲਾਂ ਸਾਰੀਆਂ, ਬੋਰਡ ਮਾਰ ਕੇ ਦੇਖੀ ਵੀ ਲਾਉਣਾ ਜਾਂ ਨਹੀਂ ਲਾਉਣਾ। ਕੀ ਨਾਮ ਸਰ ਤੁਹਾਡਾ? ਸਤਿ ਸ਼੍ਰੀ ਅਕਾਲ ਦੋਸਤੋ, ਸਿਮਰਜੀਤ ਬੈਂਸ। ਮੈਨੇਜਰ ਸਾਹਿਬ ਦਾ ਗਰੋਵਰ ਸਾਹਿਬ, ਮੈਂ ਸਵੇਰੇ ਅਖਬਾਰ ਪੜ੍ਹੀ ਸਟੇਟ ਬੈਂਕ ਆਫ ਇੰਡੀਆ ਤੇ ਮਨ ਰੋ ਪਿਆ। ਪੰਜਾਬ ਦੇ ਵਿੱਚ ਕਿਸਾਨ ਰੋਜ਼ ਖੁਦਕੁਸ਼ੀਆਂ ਕਰਦੇ ਆ, ਕਦੇ ਦੋ ਕਿਸਾਨ, ਕਦੇ ਚਾਰ, ਕਦੇ ਪੰਜ ਕਿਸਾਨ। ਤੇ ਅੱਜ ਆ ਜਿਹੜਾ ਅਤ ਘਟੀਆ ਜੁਰਮ ਕੀਤਾ, ਕਿਸਾਨਾਂ ਦੀਆਂ ਫੋਟੋਆਂ ਨੋਟਿਸ ਬੋਰਡ ਤੇ ਲਾ ਕੇ ਸਮਾਜਿਕ ਤੌਰ ਤੇ ਜਲੀਲ ਕਰਨ ਵਾਸਤੇ, ਉਹਨਾਂ ਨੂੰ ਆਤਮ ਹੱਤਿਆ ਵਾਲੇ ਪਾਸੇ ਤੋਰਨ ਵਾਸਤੇ, ਸਲਫਾਸ ਜਾਂ ਗਲ ਦੇ ਵਿੱਚ ਰੱਸੀ ਪਾਉਣ ਵਾਸਤੇ। ਤੇ ਮੈਂ ਚੰਡੀਗੜ੍ਹ ਜਾਂਦਾ, ਸਪੈਸ਼ਲ ਰੁਕਿਆ ਇੱਥੇ ਤੇ ਮੈਂ ਇਹਨਾਂ ਦੇ ਜਿਹੜੇ ਉੱਚ ਅਧਿਕਾਰੀ, ਮੈਂ ਉਹਨਾਂ ਨਾਲ ਗੱਲ ਕੀਤੀ ਵੀ ਮੇਰੀ ਕੰਪਨੀ ਦਾ ਖੁਦ ਦਾ ਅਕਾਊਂਟ ਭਾਰਤੀ ਸਟੇਟ ਬੈਂਕ ਦੇ ਵਿੱਚ ਹੈ, ਬੈਂਸ ਲਾਇਜ਼ ਲਿਮਟਿਡ ਦਾ। ਮੈਂ ਤੁਹਾਨੂੰ ਲੁਧਿਆਣਾ ਸ਼ਹਿਰ ਦੇ ਪ੍ਰੋਮੀਨੈਂਟ ਜਿਹੜੇ ਡਿਫਾਲਟਰ ਹੈ, ਕਰੋੜਾਂ ਰੁਪਈਆ ਜਿਨ੍ਹਾਂ ਨੇ ਸਟੇਟ ਬੈਂਕ ਆਫ ਇੰਡੀਆ ਦਾ ਦੇਣਾ, ਜਿਹੜੇ NPA ਹੋ ਚੁੱਕੇ ਆ, ਮੈਂ ਸੈਂਕੜੇ ਦੱਸ ਦਿੰਦਾ ਕਿਹੜੇ ਇੰਡਸਟਰੀਲਿਸਟ, ਕਿਹੜੇ ਤੁਸੀਂ ਸੇਠ ਬੰਦੇ ਦੀ ਕਦੇ ਫੋਟੋ ਲਾ ਕੇ ਉਹਨੂੰ ਸਮਾਜਿਕ ਤੌਰ ਤੇ ਜਲੀਲ ਕੀਤਾ? ਸਿਰਫ ਤੇ ਸਿਰਫ ਤੁਹਾਨੂੰ ਕਿਸਾਨ ਹੀ ਦਿਖਦਾ।
ਜੇ ਕੈਪਟਨ ਅਮਰਿੰਦਰ ਸਿੰਘ ਨੇ ਗੱਪ ਮਾਰੀ, ਝੂਠ ਬੋਲਿਆ, ਤੇ ਉਹ ਕਿਸਾਨ ਜਿਹੜਾ ਮਾਝੇ ਦੇ ਵਿੱਚ ਖੁਦਕੁਸ਼ੀ ਕਰਕੇ ਗਿਆ, ਸੁਸਾਈਡ ਨੋਟ ਦੇ ਉੱਤੇ ਕੈਪਟਨ ਅਮਰਿੰਦਰ ਸਿੰਘ ਦਾ ਨਾਮ ਲਿਖ ਕੇ ਗਿਆ ਨਾ ਕਿ ਮੇਰੀ ਖੁਦਕੁਸ਼ੀ ਦਾ ਜ਼ਿੰਮੇਵਾਰ ਕੈਪਟਨ ਅਮਰਿੰਦਰ ਸਿੰਘ ਹੈ। ਤੇ ਗਰੋਵਰ ਸਾਹਿਬ ਨੇ ਆਪਣੇ ਸਟਾਫ ਤੋਂ ਆਪਣੇ ਬੌਸ ਨਾਲ ਮੇਰੀ ਵੀ ਗੱਲ ਕਰਾਈ, ਆਪ ਵੀ ਕੀਤੀ ਤੇ ਫੋਟੋਆਂ ਲਾਤੀਆਂ, ਅੰਦਰ ਲੱਗੀਆਂ ਹੋਈਆਂ ਫੋਟੋਆਂ ਵੀ ਨਹੀਂ। ਦੋਸਤੋ, ਮੇਰੀ ਸਾਰੇ ਪੰਜਾਬ ਵਾਸੀਓ ਤੁਹਾਨੂੰ ਅਪੀਲ ਹੈ, ਜਿੱਥੇ ਕਿਤੇ ਕੋਈ ਬੈਂਕ ਮੈਨੇਜਰ, ਕੋਈ ਬੈਂਕ ਦਾ ਅਧਿਕਾਰੀ ਐਸੀ ਲਾ ਕਾਨੂੰਨੀ ਕਰਦਾ, ਇਹ ਲਾ ਕਾਨੂੰਨੀ ਹੈ, ਇਹਨਾਂ ਕੋਲੇ ਕੋਈ ਰਾਈਟ ਨਹੀਂ ਗਾ, ਇਹਨਾਂ ਕੋਲੇ ਕੋਈ ਅਧਿਕਾਰ ਨਹੀਂ ਗਾ ਵੀ ਇਹ ਕਿਸੇ ਨੂੰ ਸਮਾਜਿਕ ਤੌਰ ਤੇ ਜਲੀਲ ਕਰਨ, ਉਹਦੀਆਂ ਨੋਟਿਸ ਬੋਰਡ ਦੇ ਉੱਤੇ ਫੋਟੋਆਂ ਲਾ ਦੇਣ। ਸੋ ਆਪਣੀ ਸਾਰਿਆਂ ਦੀ ਇਹ ਜ਼ਿੰਮੇਵਾਰੀ ਤੇ ਡਿਊਟੀ ਬਣਦੀ ਹੈ ਕਿਸਾਨ ਨੂੰ ਬਚਾਉਣ ਵਾਸਤੇ। ਜਿੱਥੇ ਕਿਤੇ ਕੋਈ ਵੀ ਬੈਂਕ ਐਸਾ ਕਰਮ ਕਰਦਾ ਤੇ ਉੱਥੇ ਖੁਦ ਜਾਇਓ, ਮੈਨੂੰ ਯਾਦ ਕਰ ਲਓ, ਮੈਂ ਸਾਰੇ ਰੁਝੇਵੇਂ ਛੱਡ ਕੇ ਉੱਥੇ ਜ਼ਰੂਰ ਚੱਲਾਂਗਾ ਪੰਜਾਬ ਦੇ ਕਿਸਾਨ ਨੂੰ ਬਚਾਉਣ ਵਾਸਤੇ, ਪੰਜਾਬ ਦੇ ਜਵਾਨ ਨੂੰ ਬਚਾਉਣ ਵਾਸਤੇ। ਮੈਂ ਫੇਰ ਗਰੋਵਰ ਸਾਹਿਬ ਦਾ ਹੈ ਤਾਂ ਮਨ ਦੇ ਵਿੱਚ ਬੜਾ ਪੀੜਾ ਸੀ, ਗੁੱਸਾ ਸੀ, ਇਹਨਾਂ ਨੇ ਆਪਣੇ ਬੌਸ ਨਾਲ ਗੱਲ ਕੀਤੀ ਹੈ ਤੇ ਫੋਟੋਆਂ ਜਿਹੜੀਆਂ ਸਾਰੀਆਂ ਉਤਾਰੀਆਂ ਨੇ। ਤੇ ਇੱਕ ਐਗਜ਼ਾਮਪਲ ਵੀ ਹੈਗੀ ਆ ਕਿ ਪੰਜਾਬ ਦੇ ਅੰਦਰ ਕੋਈ ਐਸਾ ਕਿਸੇ ਵੀ ਬੈਂਕ ਦਾ, ਚਾਹੇ ਉਹ ਸਹਿਕਾਰੀ ਆ, ਉਹ ਸਰਕਾਰੀ ਆ, ਉਹ ਪ੍ਰਾਈਵੇਟ ਸੈਕਟਰ ਦਾ ਬੈਂਕ ਆ, ਕਿਸੇ ਬੈਂਕ ਅਧਿਕਾਰੀ ਕੋਲੇ, ਕਿਸੇ ਬੈਂਕ ਦੇ ਕੋਲੇ ਕਾਨੂੰਨ ਨੇ ਐਸੀ ਕੋਈ ਇਹਨਾਂ ਨੂੰ ਸ਼ਕਤੀ ਨਹੀਂ ਦਿੱਤੀ, ਕੋਈ ਇਹਨਾਂ ਕੋਲੇ ਪਾਵਰ ਨਹੀਂ ਕਿ ਇਹ ਕਿਸੇ ਡਿਫਾਲਟਰ ਦੀ ਜਿਹੜੀ ਫੋਟੋ ਨੋਟਿਸ ਬੋਰਡ ਤੇ ਲਾ ਕੇ ਉਹਨੂੰ ਸਮਾਜਿਕ ਤੌਰ ਤੇ ਜਲੀਲ ਕਰਨ। ਸੋ ਗਰੋਵਰ ਸਾਹਿਬ ਦੀ ਮੈਂ ਕਹੂੰਗਾ ਇਹ ਗਲਤੀ ਸੀ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਵਾਪਸ ਆ ਗਿਆ, ਉਹਨੂੰ ਭੁੱਲਿਆ ਨਹੀਂ ਗਿਣਦੇ। ਸੋ ਇਹਨਾਂ ਨੂੰ ਵੀ ਅਪੀਲ ਆ ਵੀ ਗਾਂਹ ਤੋਂ ਐਸਾ ਕਰਮ ਕਦੇ ਨਾ ਕਰਿਓ ਜਿਹਦੇ ਨਾਲ ਪੰਜਾਬ ਦਾ ਕਿਸਾਨ ਆਪਣੇ ਆਪ ਨੂੰ ਹੀਣ ਭਾਵਨਾ ਦੇ ਵਿੱਚ ਮਹਿਸੂਸ ਕਰਕੇ ਸੁਸਾਈਡ ਵਾਲੇ ਪਾਸੇ ਜਾਵੇ। Thank you.
RBI ਵੀ ਨਹੀਂ ਕਹਿੰਦੀ ਵੀ।
ਸਰ, ਅੱਜ
ਸ਼ਾਇਦ
ਪੰਜਾਬ ਦੇ ਅੰਦਰ ਕੇਬਲ ਮਾਫੀਆ ਤੇ ਕੇਬਲ ਮਾਫੀਆ ਦੇ ਵਿਰੁੱਧ ਤੁਹਾਡੇ ਸਹਿਯੋਗ ਤੇ ਪੰਜਾਬੀ ਲੋਕਾਂ ਦੇ ਆਸ਼ੀਰਵਾਦ ਸਦਕਾ ਪਿਛਲੇ 5 ਸਾਲ ਬੜਾ ਤਸ਼ੱਦਦ ਵੀ ਸਿਆ, ਜੇਲ੍ਹ ਵੀ ਕੱਟੀ ਤੇ ਲੋਕਾਂ ਨੂੰ ਅਵੇਅਰ ਜ਼ਰੂਰ ਕੀਤਾ।
ਤੇ ਚੁੱਪ ਯਾਰ ਹੁਣ। ਦੇ ਦੇ ਕਾਪੀ ਇਹਦੇ ਪਾ ਦੇ ਲੋਗੋ।
ਜਿਹੜਾ ਫਾਸਟਵੇ ਮਾਫੀਆ ਗੁਰਦੀਪ ਜੁਝਾਰ ਮਖੌਟਾ, ਅਸਲ ਮਾਲਕ ਸੁਖਬੀਰ ਬਾਦਲ। ਤੇ ਮੈਂ ਉਦੋਂ ਵੀ ਡਿਮਾਂਡ ਕੀਤੀ ਵੱਖ-ਵੱਖ ਅਫਸਰਾਂ ਨੂੰ, ਪ੍ਰਧਾਨ ਮੰਤਰੀ ਜੀ ਹੋਰਾਂ ਨੂੰ, ਵਿੱਤ ਮੰਤਰੀ ਜੀ, ਭਾਰਤ ਸਰਕਾਰ ਨੂੰ ਮੈਂ ਚਿੱਠੀਆਂ ਪਾਈਆਂ, ਇਹਨਾਂ ਨੂੰ ਵੀ ਚਿੱਠੀ ਦੇ ਕੇ ਗਿਆ ਸੀ ਵੀ ਤੁਸੀਂ ਭਾਈ ਫਾਸਟਵੇ ਦਾ ਜਿਹੜਾ ਮਖੌਟਾ ਪਾਇਆ ਮਾਲਕ ਗੁਰਦੀਪ ਜੀ ਨਾਲ ਤੇ ਕਾਰਵਾਈ ਕਿਉਂ ਨਹੀਂ ਕਰਦੇ 12,370 ਕਰੋੜ ਰੁਪਈਆ। ਸੋ ਦੋਸਤੋ, ਅੱਜ ਜਿਹੜਾ ਇਨਕਮ ਟੈਕਸ ਦੇ ਨਾਲ ਸਰਵਿਸ ਟੈਕਸ ਕੇਂਦਰੀ ਮਹਿਕਮੇ ਦਾ ਦਫ਼ਤਰ ਹੈ, ਸੋ ਅੱਜ ਇੱਥੇ ਕਮਿਸ਼ਨਰ ਸਾਹਿਬ ਨੂੰ ਮਿਲਣ ਵਾਸਤੇ ਆਇਆ ਤੇ ਉਹਨਾਂ ਨੂੰ ਇੱਕ ਮੈਮੋਰੰਡਮ ਦਿੱਤਾ ਜਿਹੜੇ ਚੀਫ ਕਮਿਸ਼ਨਰ ਚੰਡੀਗੜ੍ਹ 'ਚ ਰੰਜਨ ਕੌਰ ਜੀ ਵਿਰਕ, ਉਹਨਾਂ ਦੇ ਨਾਮ ਦੇ ਉੱਤੇ। ਤੇ ਉਹ 'ਚ ਡਿਮਾਂਡ ਕੀਤੀ ਆ ਕਿ ਜਿਹੜਾ ਕੇਂਦਰ ਸਰਕਾਰ ਦਾ ਸਰਕੂਲਰ ਆ, ਮੇਰੇ ਕੋਲੇ ਉਸ ਸਰਕੂਲਰ ਦੀ, ਮੇਰਾ ਨਹੀਂ ਇਹ ਸਰਕਾਰੀ ਸਰਕੂਲਰ ਆ, ਇਹਦੀ ਕਾਪੀ ਹੈ।
ਇਹਦੇ ਵਿੱਚ ਮੈਂਸ਼ਨ ਹੈ, ਪਹਿਲਾਂ ਲਿਮਟ ਸੀ ਕਿ 50 ਲੱਖ ਰੁਪਏ ਦੀ ਜਿਹੜਾ ਸਰਵਿਸ ਟੈਕਸ ਦੀ ਕੋਈ ਬੰਦਾ ਚੋਰੀ ਕਰੇ, ਕਾਰੋਬਾਰੀ ਚੋਰੀ ਕਰੇ ਤੇ ਉਹਨੂੰ ਫੜ ਕੇ ਜੇਲ੍ਹ। ਫਿਰ ਉਹ ਲਿਮਟ ਹੋਈ ਕਰੋੜ ਤੇ ਹੁਣ ਹੋ ਗਈ 2 ਕਰੋੜ। ਤੇ ਫਾਸਟਵੇ ਮਾਫੀਆ ਨੇ ਪੰਜਾਬ ਦੇ ਅੰਦਰ ਸਰਵਿਸ ਟੈਕਸ ਦੀ ਚੋਰੀ ਕੀਤੀ ਆ 10,000 ਕਰੋੜ ਰੁਪਏ ਤੋਂ ਵੱਧ ਦੀ। ਤੇ ਅਸੀਂ ਅੱਜ ਇਹ ਮੰਗ ਕਰਨ ਵਾਸਤੇ ਆਏ ਆ। ਅਸੀਂ ਇਹ ਡਿਮਾਂਡ ਕੀਤੀ ਹੈ ਕਿ ਇਹ ਫਾਸਟਵੇ ਦਾ ਜਿਹੜਾ ਸਰਗਣਾ ਗੁਰਦੀਪ ਜੁਝਾਰ ਜੀ ਨੂੰ ਆਸ਼ੀਰਵਾਦ ਬਾਦਲਾਂ ਦਾ, ਤੇ ਜੇ ਇਹਦੀ ਜਗ੍ਹਾ ਤੇ ਕੋਈ ਆਮ ਕਾਰੋਬਾਰੀ, ਕੋਈ ਆਮ ਵਪਾਰੀ ਹੁੰਦਾ ਤੇ ਤੁਸੀਂ ਕਦੋਂ ਦਾ ਉਹਨੂੰ ਗੁਲਾਮਿਆਂ ਨੂੰ ਹੱਥ ਪਾ ਕੇ ਲੈ ਆਉਣਾ ਸੀ। ਤੇ ਗੁਰਦੀਪ ਜੁਝਾਰ ਤੇ ਕਾਰਵਾਈ ਕਿਉਂ ਨਹੀਂ? ਅਸੀਂ ਮੰਗ ਕੀਤੀ ਹੈ ਕਿ ਉਹਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ, ਉਹਦੀ ਤੁਰੰਤ ਅਰੈਸਟ ਕਰਕੇ ਉਹਨੂੰ ਜੇਲ੍ਹ ਭੇਜਿਆ ਜਾਵੇ। ਤੇ ਜਿਹੜਾ ਰੁਪਈਆ ਜਿਹੜੀ ਉਹਨੇ ਠੱਗੀ ਮਾਰੀ ਆ, ਜਿਹੜਾ ਕਾਨੂੰਨ ਕੇਂਦਰ ਸਰਕਾਰ ਦੀਆਂ ਧੱਜੀਆਂ ਉਡਾਉਂਦੇ ਹੋਏ ਉਹਨੇ ਠੱਗੀਆਂ ਮਾਰੀਆਂ ਨੇ, ਤੇ ਉਹ ਠੱਗੀਆਂ ਸਾਰੀਆਂ ਰੁਪਈਆ ਰਿਕਵਰ ਕੀਤਾ ਜਾਵੇ। ਮੈਂ ਤੁਹਾਡੇ ਸਵਾਲ ਕਰਨ ਤੋਂ ਪਹਿਲਾਂ ਨਵਜੋਤ ਸਿੱਧੂ ਜੀ ਬਾਰੇ ਤੁਸੀਂ ਸਵਾਲ ਕਰਨਾ, ਮੈਂ ਧੰਨਵਾਦ ਕਰਦਾ ਇੰਡੀਵਿਜੂਅਲੀ, ਕਿਉਂਕਿ ਅਸੀਂ ਆਪੋਜੀਸ਼ਨ ਦੇ ਬੈਂਚਾਂ ਤੇ ਬੈਠੇ ਹਾਂ। ਆਪੋਜੀਸ਼ਨ ਦਾ ਕੰਮ ਇੱਕ ਵਾਚਮੈਨ ਦੀ ਤਰ੍ਹਾਂ ਸਰਕਾਰ ਦਾ ਪਰਛਾਵਾਂ ਬਣ ਕੇ ਸਰਕਾਰ ਦੀਆਂ ਠੱਗੀ ਠੋਰੀਆਂ ਤੇ ਲੋਕਾਂ ਦੇ ਨਾਲ ਕੀਤੇ ਜ਼ਬਰ ਜ਼ੁਲਮਾਂ ਦੇ ਖਿਲਾਫ ਲਾਮਬੰਦੀ ਕਰਨਾ ਹੁੰਦਾ। ਤੇ ਮੈਂ ਆਪੋਜੀਸ਼ਨ ਬੈਂਚਾਂ ਤੇ ਬੈਠੇ ਹੋਣ ਦੇ ਬਾਵਜੂਦ ਨਵਜੋਤ ਸਿੱਧੂ ਜੀ ਦਾ ਧੰਨਵਾਦ ਕਰਦਾ, ਉਹਨਾਂ ਦੀ ਦਲੇਰੀ ਦਾ ਮੈਂ ਕਾਇਲ, ਮੈਂ ਪੂਰੇ ਪੰਜਾਬੀਆਂ ਵੱਲੋਂ ਸਲੂਟ ਕਰਦਾ ਜਿਹੜਾ ਉਹਨਾਂ ਨੇ ਆਰਡੀਨੈਂਸ ਲਿਆਉਣ ਦੀ ਗੱਲ ਕੀਤੀ ਹੈ ਮਾਫੀਆ ਦੇ ਉੱਤੇ। ਇਹ ਕਹਤਾ ਕਿ ਜੇ ਮੁੱਖ ਮੰਤਰੀ ਪੰਜਾਬ ਇਸ ਗੱਲ ਦੇ ਉੱਤੇ ਰਾਜੀ ਨਹੀਂ ਹੋਣਗੇ ਤੇ ਇੱਕ ਕੈਬਨਿਟ ਵਜ਼ੀਰ ਵਜੋਂ ਮੈਂ ਪੰਜਾਬ ਵਿਧਾਨ ਸਭਾ ਦੇ ਅੰਦਰ ਆਰਡੀਨੈਂਸ ਲੈ ਕੇ ਆਉਂਗਾ। ਇੱਕ ਬਹੁਤ ਵੱਡਾ ਦਲੇਰੀ ਭਰਿਆ ਕਦਮ ਆ ਉਹਨਾਂ ਦਾ, ਤੇ ਪੂਰੇ ਪੰਜਾਬ ਦੇ ਲੋਕ ਉਹਨਾਂ ਦੇ ਇਸ ਦਲੇਰੀ ਭਰੇ ਕਦਮ ਦੀ ਤਾਰੀਫ ਵੀ ਕਰਦੇ ਆ। ਇੰਡੀਵਿਜੂਅਲੀ ਮੈਂ ਵੀ ਤਾਰੀਫ ਕਰਦਾ ਉਹਨਾਂ ਦੀ, ਕਿਉਂਕਿ ਸਾਡੀ ਸਟੇਟ ਦਾ ਮਿਹਨਤੀ ਕਿਸਾਨ ਰੋਜ਼ ਰੋਜ਼ ਸਟੇਟ ਦਾ ਮਿਹਨਤੀ ਕਿਸਾਨ ਰੋਜ਼ ਰੋਜ਼ ਖੁਦਕੁਸ਼ੀਆਂ ਕਰ ਰਿਹਾ ਤੇ 12,377 ਕਰੋੜ ਰੁਪਏ ਤਾਂ ਇੱਕੋ ਹੀ ਬੰਦਾ ਲਈ ਬੈਠਾ। ਇਹੋ ਜਿਹੇ ਬਾਦਲਾਂ ਦੇ 10 ਸਾਲ ਦੇ ਕਾਰਜਕਾਲ ਦੇ ਵਿੱਚ ਇਹੋ ਜਿਹੇ ਸੈਂਕੜੇ ਬੰਦੇ ਆ, ਤੇ ਮੇਰਾ ਖਿਆਲ ਆ ਉਹ ਜੋ 20 ਫੜ ਲੈਣ ਤੇ ਕਿਸਾਨ ਕਰਜ਼ਾ ਮੁਕਤ ਹੋ ਸਕਦਾ। 20 ਕੁ ਬੰਦੇ ਫੜ ਲੈਣ, ਗੁਰਦੀਪ ਜੁਝਾਰ ਵਰਗੇ ਚਿੱਟੇ ਦੇ ਕਾਰੋਬਾਰੀ, ਟਰਾਂਸਪੋਰਟ ਮਾਫੀਆ ਦਾ ਹੈੱਡ, ਲੈਂਡ ਮਾਫੀਆ ਦੇ ਹੈੱਡ, ਰੇਤ ਮਾਫੀਆ ਦੇ ਹੈੱਡ, 20 ਕੁ ਬੰਦੇ ਫੜ ਲੈਣ ਤੇ ਪੰਜਾਬ ਦੇ ਸਿਰ ਚੜ੍ਹਿਆ ਕਰਜ਼ਾ ਤੇ ਕਿਸਾਨਾਂ ਦੇ ਸਿਰ ਤੇ ਚੜ੍ਹਿਆ ਕਰਜ਼ਾ ਸਮਾਪਤ ਹੋ ਸਕਦਾ। ਸੋ ਅੱਜ ਅਸੀਂ ਇੱਥੇ ਸਾਰੇ ਲੋਕ ਇਨਸਾਫ ਪਾਰਟੀ ਵੱਲੋਂ ਮੈਮੋਰੰਡਮ ਦੇਣ ਵਾਸਤੇ, ਯਾਦ ਪੱਤਰ ਦੇਣ ਵਾਸਤੇ ਤੇ ਤੁਰੰਤ ਗੁਰਦੀਪ ਜੁਝਾਰ ਨੂੰ ਗ੍ਰਿਫਤਾਰ ਕਰਕੇ ਰੁਪਈਏ ਦੀ ਰਿਕਵਰੀ ਵਾਸਤੇ, ਜਿਹੜਾ ਉਹਨੇ ਮਾਲੀਏ ਦੀ ਚੋਰੀ ਕੀਤੀ ਹੈ, ਠੱਗੀ ਮਾਰੀ ਹੈ, ਉਹਦੀ ਰਿਕਵਰੀ ਵਾਸਤੇ ਅੱਜ ਅਸੀਂ ਇੱਥੇ ਬੜੇ ਪੀਸਫੁਲ ਤਰੀਕੇ ਦੇ ਨਾਲ ਆਏ। ਤੇ ਇਹ ਵੀ ਮੈਂ ਦੱਸਣਾ ਚਾਹੁੰਦਾ ਕਿ ਜੇ ਮਹਿਕਮੇ ਨੇ ਕੋਈ ਕਾਰਵਾਈ ਨਾ ਕੀਤੀ ਤੇ ਅਸੀਂ ਇੱਥੇ ਨਹੀਂ, ਅਸੀਂ ਚੰਡੀਗੜ੍ਹ ਦੇ ਵਿੱਚ ਜਿੱਥੇ ਬੀਬੀ ਮਨੋਰੰਜਨ ਕੌਰ ਜੀ ਵਿਰਕ ਜਿਹੜੇ ਚੀਫ ਕਮਿਸ਼ਨਰ ਨੇ, ਇੱਥੇ ਵੀ ਧਰਨਾ ਮਾਰਾਂਗੇ ਤੇ ਚੰਡੀਗੜ੍ਹ ਜਾ ਕੇ ਵੀ ਧਰਨਾ ਮਾਰਾਂਗੇ, ਜਦ ਤੱਕ ਇਹ ਮਹਿਕਮਾ ਕੁੰਭਕਰਨੀ ਨੀਂਦ ਸੁੱਤਾ ਪਿਆ ਜਾਗਦਾ ਨਹੀਂ, ਉਹ ਜਗਾ ਕੇ ਹਟਾਂਗੇ।
ਸਰ, ਇੱਕ ਨਾ ਬੈਂਕਾਂ ਦੇ ਕਿਸਾਨਾਂ ਦੇ ਫੋਟੋਆਂ ਲੱਗੀਆਂ ਨੇ ਮਾਛੀਵਾੜੇ ਦੇ ਵਿੱਚ।
ਮਾਛੀਵਾੜੇ ਬੈਂਕ।